ਆਹ ਤੋਂ ਬਾਈ ਕੰਮ ਲਾ ਕੇ ਸਾਡੀ ਉਸ ਨੂੰ ਸਾਡੇ ਦੇਖ ਕੇ ਖੰਭ ਲਾ। ਇਹ ਕਿੱਥੇ ਨੂੰ ਇਹ ਮਾਜਾ ਮਾਜਾ ਨਾ ਕਰੋ। ਯਾਰ ਸਾਪੀ ਤੂੰ ਗਲਣਾ ਤੇ ਆ ਲੈ। ਉਹ ਤਾਂ ਰੁਕ ਜਾ। 2 ਮੀਟਰ 3 ਮੀਟਰ ਬੰਨੀ ਨੇ ਸਾਸੀਆਂ ਸਾਰੇ। ਰਮਜੀਰ ਬਾਈ ਮੈਂ ਮੰਤਰੀ ਸਿੰਘ ਡਰੱਗਸ ਕੰਟਰੋਲ ਅਫਸਰ ਹਾਂ ਸ਼ਰਪਟੂ ਤੇ ਮੇਰੇ ਕੋਲ ਨਵਾਂ ਸ਼ਹਿਰ ਦਾ ਪੂਰਾ ਚਾਰਜ ਹੈਗਾ ਐਡੀਸ਼ਨਲ ਚਾਰਜਸ ਸ਼ਰਪਟੂ ਦਾ ਹੈਗਾ ਕੱਲ ਮੈਨੂੰ ਡੀਐਸਪੀ ਟਾਂਡਾ ਦੇ ਕਾਲ ਆਈ ਸੀ ਟੈਲੀਫੋਨਿਕ ਕਾਲ ਦਾ ਆਪ ਨੂੰ ਤਕਰੀਬਨ 9 ਵਜੇ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਇੱਥੇ ਕੋਈ ਸੀਜ਼ਰ ਹੋ ਰਹੀ ਹੈ ਰਜਿੰਦਰਾ ਮੈਡੀਕਲ ਸਟੋਰ ਟਾਂਡਾ ਦੇ ਤੇ ਕੋਈ ਨਸ਼ੀਲੀ ਦਵਾਈਆਂ ਪੁਲਿਸ ਨੇ ਸੀਜ਼ ਕੀਤੀਆਂ ਉਹਦੇ ਸਬੰਧ ਵਿੱਚ ਅੱਜ ਮੈਂ ਹਾਈ ਕੋਰਟ ਨੂੰ ਅਟੈਂਡ ਕਰਨ ਉਪਰੰਤ ਇੱਥੇ ਸਿੱਧਾ ਪਹੁੰਚਿਆ ਰਜਿੰਦਰਾ ਮੈਡੀਕਲ ਸਟੋਰ ਤੇ ਸਬ ਇੰਸਪੈਕਟਰ ਰਣਜੀਤ ਕੁਮਾਰ ਜੀ ਨੇ ਆਪਣੇ ਪੁਲਿਸ ਪਾਰਟੀ ਸਮੇਤ ਮੇਰੇ ਨਾਲ ਇੱਥੇ ਆਏ ਮੈਡਮ ਐਮ ਸੀ ਟਾਂਡਾ ਦੇ 6 ਵਾਰਡ ਦੇ ਤੇ ਇੰਡੀਪੈਂਡੈਂਟ ਵਿਟਨੈਸ ਅਸੀਂ ਦੋ ਜੁਆਇਨ ਕਰਵਾਏ ਹੈਗੇ ਇਸ ਤੇ ਕਾਰਵਾਈ ਕਰਦੇ ਹੋਏ ਅਸੀਂ ਜਿਹੜੀ ਫਾਰਮ 16 ਤੇ 13 ਤਰ੍ਹਾਂ ਦੀਆਂ ਦਵਾਈਆਂ ਸੀਜ਼ ਕੀਤੀਆਂ ਗਈਆਂ ਜੀ ਜਿਹਦੇ ਵਿੱਚ ਤਿੰਨ ਤਰ੍ਹਾਂ ਦੀਆਂ ਪ੍ਰਿਗਾਵਾ ਲਿੰਦੀਆਂ ਸੀ ਇਹ ਜਿਹੜੀ ਦਵਾਈ ਮਿਸਯੂਜ਼ ਕੀਤੀ ਜਾ ਰਹੀ ਹੈਗੀ ਆ ਫਾਰਮ 2 ਤੇ ਪਬਲਿਕ ਦੇ ਵਿੱਚ ਅਸੀਂ ਇਹ ਫਾਰਮ 16 ਦੀ ਸੀਜ਼ ਕਰ ਲਈਆਂ ਇਹਨੂੰ ਅਗਲੇਰੀ ਕਾਰਵਾਈ ਲਈ ਅਸੀਂ ਜੜ੍ਹਨੇਵ ਸ਼ਹਿਰਪੁਰ ਨੂੰ ਕਿਹੜਾਂਗੇ ਜੋ ਵੀ ਕਾਰਵਾਈ ਹੋਏਗੀ ਉਹ ਜੈਡ ਰਿਸਰਵ ਹੋਗੀ ਕਰੰਤ ਮੈਡੀਕਲ ਸਟੋਰ ਤੋਂ ਕੀ ਕਰ ਦਿੱਤੀ ਹੈ ਮੈਡੀਕਲ ਸਟੋਰ ਤੋਂ ਸਰ ਅਸੀਂ ਫਾਰਮ 16 ਤੇ ਦਵਾਈਆਂ ਨਸੀਜ ਕੀਤੀ ਹੈ ਬਾਕੀ ਡਰਗਨ ਕੋਸਮੈਟਿਕ ਐਕਟ ਵਿੱਚ ਜੋ ਵੀ ਉਲੰਘਣਾ ਜੋ ਵੀ ਕੀਤੀ ਇਹਨਾਂ ਨੇ ਉਹਦੀ ਜੜੀ ਹੈਗੀ ਇਹ ਇਹਨਾਂ ਨੂੰ ਅੱਜ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ ਟਾਂਡਾ ਪੁਲਿਸ ਨੇ ਜਿਹੜੀ ਭਾਰੀ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥ ਥੋੜੇ ਆ ਉਸ ਸੰਬੰਧੀ ਜਿਹੜਾ ਮਾਮਲਾ ਦਰਸ ਕੀਤਾ ਹੈ ਡਿਊਟੀ ਕਨਸਟਬਲ ਰੁਸ਼ਕਰ ਦਰੂਪ ਮੋਰ ਮੇਰੀ ਨੋਲੇਜ ਵਿੱਚ ਐਫ ਆਈ ਆਰ ਨੰਬਰ 216 ਇਹਨਾਂ ਨੇ ਪੁਲਿਸ ਡਿਪਾਰਟਮੈਂਟ ਨੇ ਕੀਤੀ ਹੈਗੀ ਆ ਚੈਨਦੀਪ ਸਿੰਘ ਦੇ ਉੱਤੇ ਤੇ ਕੁਝ ਦਵਾਈਆਂ ਰਿਕਵਰ ਹੋਈਆਂ ਸੀ ਨਾ ਇਹਨਾਂ ਨੇ ਪੁਲਿਸ ਵਾਲੇ ਨੇ ਹੀ ਮੈਨੂੰ ਦੱਸਿਆ ਹੈਗਾ ਬਾਕੀ ਇਹ ਜਿਹੜੀ ਸਾਰੀ ਇਨਫੋਰਮੇਸ਼ਨ ਪੁਲਿਸ ਬਾਟਵੰਨੀ ਨਹੀਂ ਦੱਸ ਸਕਦਾ ਕੱਲ੍ਹ ਵਾਲੀ ਕਾਰਵਾਈ ਕਿੰਨੀ ਮਾਤਰਾ ਵਿੱਚ ਜਿਹੜੀ ਮੈਡੀਸਿਨ ਵੜੀ ਗਈ ਅੱਜ 13 ਤਰਾ ਦੀ ਦਵਾਈਆਂ ਸੀ ਫਾਰਮ 16 ਤੇ ਸੀ ਕੀਤੀਆਂ ਨੇ